ਏਜੰਡਾ ਤਾਂ ਉਹਦਾ ਪੰਥਕ ਵਿਚਾਰਾਂ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜਿਹੜੇ ਦਮਦਮਾ ਸਾਹਿਬ ਦੇ ਆ, ਉਹਨਾਂ ਦੇ ਖਿਲਾਫ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਦਰਖਾਸਤ ਦਿੱਤੀ ਸੀ। ਉਹ ਦਰਖਾਸਤ ਨੂੰ ਆਧਾਰ ਬਣਾ ਕੇ ਕਹਿੰਦੇ ਸੀ ਵੀ ਉਹਦੀਆਂ ਸੇਵਾਵਾਂ ਖਤਮ ਕਰ ਦੇਣੀਆਂ। ਅਸੀਂ ਉਹਨੂੰ ਗੱਲ ਨੂੰ ਚੰਗੀ ਨਹੀਂ ਕਿਹਾ। ਸਤਿਕਾਰ ਉਹਦਾ ਹੈ ਤੇ ਸਤਿਕਾਰ ਜੇ ਤੁਸੀਂ ਸੇਵਾ ਮੁਕਤ ਕਰਨਾ, ਸਤਿਕਾਰ ਤਾਂ ਬਣਿਆ ਰਹਿਣਾ, ਜਲੀਲ ਨਾ ਕਰੋ, ਇੱਕ ਤਰਫਾ ਨਾ ਕਰੋ। ਜੇ ਕੋਈ ਦਰਖਾਸਤ ਤਾਂ ਕੱਲ੍ਹ ਨੂੰ ਦੂਜੇ ਸਿੰਘ ਸਾਹਿਬਾਨ ਦੇ ਖਿਲਾਫ ਵੀ ਕੋਈ ਜਾਜੂ ਕਿ ਅਸੀਂ ਸਾਰਿਆਂ ਨੂੰ ਹਟਾ ਦਾਂਗੇ। ਪਾਰਦਰਸ਼ੀ ਕਰਾਉਣੀ ਨੂੰ ਕਿਹਾ ਸੀ, ਉਹ ਮੰਨੇ ਨਹੀਂ। ਉਹ ਕਹਿੰਦੇ ਸਾਡੀ ਤਿੰਨ ਮੈਂਬਰੀ ਜਿਹੜੀ ਅਸੀਂ ਅਨਾਉਂਸ ਕਰਤੀ ਕਮੇਟੀ, ਉਹੀ ਕਰੂ। ਮੈਂ ਤਾਂ ਕਿਹਾ ਸੀ ਇੱਕ ਵਿਰੋਧੀ ਧਿਰ ਦਾ ਲੈ ਲਿਓ, ਨਾਲੇ ਅਸੀਂ ਤੁਹਾਡੀ ਪੜਤਾਲ।
ਨਹੀਂ, ਜਿਹੜੇ ਲੀਡਰ
ਅੱਜ ਨਾ ਇੱਕ ਐਮਰਜੈਂਸੀ ਮੀਟਿੰਗ ਸੱਦੀ ਸੀਗੀ,
ਹੋਈ ਹੈ।
ਏਸੀ ਦਾ ਆ ਰਿਹਾ ਮੇਰੇ ਯਾਰ।
ਇੱਥੇ ਆ ਕੇ ਪਤਾ ਲੱਗਿਆ ਸਾਨੂੰ ਏਜੰਡਾ ਤਾਂ ਉਹਦਾ ਪੰਥਕ ਵਿਚਾਰਾਂ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜਿਹੜੇ ਦਮਦਮਾ ਸਾਹਿਬ ਦੇ ਆ, ਉਹਨਾਂ ਦੇ ਖਿਲਾਫ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਦਰਖਾਸਤ ਦਿੱਤੀ ਸੀ। ਉਹ ਦਰਖਾਸਤ ਨੂੰ ਆਧਾਰ ਬਣਾ ਕੇ ਕਹਿੰਦੇ ਸੀ ਵੀ ਉਹਦੀਆਂ ਸੇਵਾਵਾਂ ਖਤਮ ਕਰ ਦੇਣੀਆਂ। ਅਸੀਂ ਉਹਨੂੰ ਗੱਲ ਨੂੰ ਚੰਗੀ ਨਹੀਂ ਕਿਹਾ। ਇਹ ਵੀ ਗੱਲ ਆ ਵੀ ਜੇ ਕਿਤੇ ਤੇ ਕੋਈ ਦੋਸ਼ ਲੱਗਦਾ, ਉਹਦੀ ਪੜਤਾਲ ਨਿਰਪੱਖ ਹੋਣੀ ਚਾਹੀਦੀ ਆ।
ਲੋਗੋ ਥੱਲੇ ਕਰ ਲਓ ਯਾਰ, ਨਿਊਜ਼ 18।
ਉਹ ਕਹਿੰਦੇ ਕਮੇਟੀ ਬਣਾਉਂਦੇ ਆ ਵੀ ਜੇ ਪੜਤਾਲ ਕਰਾਉਣੀ ਆ। ਸਾਡਾ ਇਹ ਖਦਸ਼ਾ ਸੀ ਵੀ ਅਸੀਂ ਵਿਰੋਧੀ ਧਿਰ ਆ, ਕਮੇਟੀ ਤੁਸੀਂ ਆਪਦੀ ਬਣਾ ਰਹੇ ਹੋ ਤਿੰਨ ਮੈਂਬਰੀ। ਮੈਂ ਇੱਥੋਂ ਤੱਕ ਕਿਹਾ, ਮੈਂ ਕਿਹਾ ਜੇ ਤੁਹਾਨੂੰ ਮੇਰੇ ਤੇ ਕੋਈ ਡਾਊਟ ਆ ਨਾ, ਬੜੇ ਨਿਹਾਇਤ ਸ਼ਰੀਫ ਆ ਪਰਮਜੀਤ ਸਿੰਘ, ਤੁਸੀਂ ਇਹਨਾਂ ਨੂੰ ਪਾ ਲਓ, ਸਾਡਾ ਵਿਰੋਧੀ ਧਿਰ ਦਾ ਇੱਕ ਨੁਮਾਇੰਦਾ ਤਾਂ ਹੋਵੇ, ਅਸੀਂ ਦੇਖੀਏ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਸੀਂ ਕਰਦੇ ਹੋ। ਪਰ ਉਹ ਮੰਨੇ ਨਹੀਂ, ਪਤਾ ਨਹੀਂ ਕੀ ਖਦਸ਼ਾ ਸੀਗਾ। ਇਸ ਕਰਕੇ ਅਸੀਂ ਤਾਂ ਇਸ ਗੱਲ ਦੇ ਵਿਰੁੱਧ ਹਾਂ। ਇੰਨਾ ਸਤਿਕਾਰ ਉਹਦਾ ਹੈ ਤੇ ਸਤਿਕਾਰ ਜੇ ਤੁਸੀਂ ਸੇਵਾ ਮੁਕਤ ਕਰਨਾ, ਸਤਿਕਾਰ ਤਾਂ ਬਣਿਆ ਰਹਿਣਾ, ਜਲੀਲ ਨਾ ਕਰੋ, ਇੱਕ ਤਰਫਾ ਨਾ ਕਰੋ। ਜੇ ਕੋਈ ਦਰਖਾਸਤ ਤਾਂ ਕੱਲ੍ਹ ਨੂੰ ਦੂਜੇ ਸਿੰਘ ਸਾਹਿਬਾਨ ਦੇ ਖਿਲਾਫ ਵੀ ਕੋਈ ਜਾਜੂ ਕਿ ਅਸੀਂ ਸਾਰਿਆਂ ਨੂੰ ਹਟਾ ਦਾਂਗੇ। ਦਰਖਾਸਤ ਤਾਂ ਮੇਰੇ ਖਿਲਾਫ ਵੀ ਕੋਈ ਦੇ ਦੂ ਬਿਨਾਂ ਪੜਤਾਲ ਤੋਂ ਤੁਸੀਂ ਉਧਰ। ਹਾਂ, ਪੜਤਾਲ ਪਾਰਦਰਸ਼ੀ ਕਰਾਉਣੀ ਨੂੰ ਕਿਹਾ ਸੀ, ਉਹ ਮੰਨੇ ਨਹੀਂ। ਉਹ ਕਹਿੰਦੇ ਸਾਡੀ ਤਿੰਨ ਮੈਂਬਰੀ ਜਿਹੜੀ ਅਸੀਂ ਅਨਾਉਂਸ ਕਰਤੀ ਕਮੇਟੀ, ਉਹੀ ਕਰੂ। ਮੈਂ ਤਾਂ ਕਿਹਾ ਸੀ ਇੱਕ ਵਿਰੋਧੀ ਧਿਰ ਦਾ ਲੈ ਲਿਓ, ਨਾਲੇ ਅਸੀਂ ਤੁਹਾਡੀ ਪੜਤਾਲ ਦਾ ਹਿੱਸਾ।
ਨਹੀਂ, ਜਿਹੜੇ ਲੀਡਰ ਦੀ ਗੱਲ ਕਰ ਰਹੇ ਹੋ, ਕੋਈ ਲੀਡਰ ਆਇਆ, ਕੌਣ ਲੀਡਰ ਹੈ?
ਮੈਨੂੰ ਬਾਹਲਾ ਨਹੀਂ, ਮੈਨੂੰ ਸ਼ਾਇਦ ਆ ਬਾਹਰ ਜਦੋਂ ਮੈਂ ਗੇਟ ਤੋਂ ਐਂਟਰ ਹੋਇਆ, ਬਿਕਰਮ ਮਜੀਠੀਆ ਇੱਥੇ ਆਏ ਸੀ ਉਦੋਂ ਪਹਿਲਾਂ। ਮੈਂ ਇਸ ਗੱਲ ਦੀ 100% ਤਸਦੀਕ ਨਹੀਂ ਕਰਦਾ, ਬਾਹਰ ਸੰਗਤ ਕਹਿੰਦੀ ਸੀ ਬਿਕਰਮ ਮਜੀਠਾ ਆ ਕੇ ਗਏ ਆ।
ਤਿੰਨ ਮੈਂਬਰੀ ਜਿਹੜੀ ਕਮੇਟੀ ਬਣਾਈ ਆ, ਉਹ 'ਚ ਕਿਹੜੇ ਕਿਹੜੇ ਮੈਂਬਰ ਨੇ?
ਉਹਦੇ 'ਚ ਜ਼ਿਆਦਾਤਰ ਉਹ ਫਿਰ ਰੌਲਾ ਜਿਹਾ ਪੈ ਗਿਆ, ਮੇਰੇ ਲੱਗਦਾ ਵੀ ਮੈਨੂੰ ਬਾਹਲਾ ਤਾਂ ਨਹੀਂ ਗਿਆਨ ਹੈ। ਮੰਡ ਸਾਹਿਬ ਆ, ਅਹੁਦੇਦਾਰ ਆ ਸਾਡੇ ਦੋ ਮੈਂਬਰਾਂ ਨਾਲ। ਸਾਡੀ ਬੇਨਤੀ ਸੀ ਵੀ ਦੇਖੋ ਜਿਹੜਾ ਬੀਤਾ ਸਮੇਂ ਦੇ ਜਿਹੜੇ ਅੰਦਰ ਜਿਵੇਂ ਚਰਚਾ ਹੁੰਦੀ ਹੈ ਕਿ ਸ਼ਬਦਾਂ ਦਾ ਬਿਆਨ ਨਹੀਂ ਦੇ ਸਕਦਾ, ਹਰ ਗੱਲ ਹੀ ਉਹ ਕਾਹਲੇ ਹੁੰਦੇ ਆ, ਹਰ ਗੱਲ 'ਚ ਵੀ ਇਹ ਛੇਤੀ ਗੰਡਾਸਾ ਚਲਾਈ ਦਈਏ, ਉਹ ਤੋਂ ਐਂ ਲੱਗਦਾ ਸੀਗਾ
ਇੰਨੀ ਕਾਹਲੀ ਵੀ ਕੀ ਪਈ ਸੀ ਜਿਹੜਾ
ਨਹੀਂ ਤੇ ਤੁਹਾਨੂੰ ਕੀ ਲੱਗਦਾ ਮਜੀਠੀਆ ਜੋ ਕਹਿ ਗਏ ਨੇ ਉਹੀ ਹੋ ਰਿਹਾ?
ਬਈ ਨਹੀਂ, ਇਹ ਨਹੀਂ ਮੈਂ ਕਹਿ ਸਕਦਾ।
ਤੇ ਫਿਰ ਮਜੀਠੀਆ ਤੁਸੀਂ ਕਹਿ ਰਹੇ ਆਏ ਸੀ ਅੰਦਰ।
ਇਹ ਤੁਹਾਡੇ ਕੋਲ ਤੁਸੀਂ ਪ੍ਰੈਸ ਆਉਣ ਵਾਲੇ ਸਮੇਂ 'ਚ ਪੁੱਛ ਸਕਦੇ ਹੋ, ਤੁਹਾਡੇ ਕੋਲ ਸਭ ਉਹਨਾਂ ਦੇ ਨੰਬਰ ਆ ਵੀ ਤੁਹਾਡੇ ਆਉਣ ਦਾ ਕਾਰਨ ਕੀ ਆ।
ਤੁਸੀਂ ਕਿਹੜੀ ਗੱਲ ਦਾ ਵਿਰੋਧ ਕੀਤਾ ਜੀ?
ਅਸੀਂ ਇਸ ਗੱਲ ਦਾ ਵਿਰੋਧ ਕੀਤਾ ਬਈ ਐਡੀ ਉੱਚੀ
ਇੱਥੇ ਮਿਲੇ ਆ ਸਵੇਰੇ।
ਆ ਗਏ ਪ੍ਰਧਾਨ ਜੀ, ਆ ਗਏ ਪ੍ਰਧਾਨ ਜੀ, ਆ ਗਏ ਪ੍ਰਧਾਨ, ਆ ਗਏ।
ਪਦਵੀ ਆ, ਤੁਸੀਂ ਇੱਕ ਜਨਰਲ ਜੀ।